ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEONS। ਤੇ ਜਿੱਦਾਂ ਕਿ ਜੀ ਸਭ ਨੂੰ ਪਤਾ, ਸ਼ੌਂਕ ਦੇ ਦਿਨ ਆਏ ਹੋਏ ਆ ਤੇ ਇਹ ਵਿਸਾਖ ਚੜ੍ਹ ਗਿਆ ਹੋਇਆ ਵਾ, ਤਿੰਨ ਚਾਰ ਦਿਨ ਚਲ ਗਿਆ ਹੋਇਆ ਵਿਸਾਖ, ਤੇ ਸ਼ੀਲਡਾਂ ਉੱਡ ਰਹੀਆਂ ਵਾ। ਠੀਕ ਹੈ ਜੀ। ਇੱਕ ਬੱਚਿਆਂ ਦਾ ਟੂਰਨਾਮੈਂਟ ਉੱਡਿਆ ਸੀ, ਉਹ ਨਿਸ਼ਾਨ ਸਾਹਿਬ ਨਾਲ ਕਰਵਾਇਆ ਸੀ, ਤੇ ਇੱਕ ਏਰੀਏ ਦਾ ਸੀ ਸੁਲਤਾਨਵਿੰਡ ਦਾ, ਉਹਦੇ ਵਿੱਚ ਵੀ ਫੱਤੂ ਵੀਰ ਦਾ ਨਾਮ ਆਇਆ ਵਾ, ਤੇ ਮੁਬਾਰਕਾਂ ਜੀ ਫੱਤੂ ਵੀਰ ਨੂੰ ਸਾਡੇ ਵੱਲੋਂ। ਤੇ ਇੱਕ ਇੱਧਰ ਨਹਿਰ ਤੋਂ ਪਾਰ ਵਾਲੇ ਬੰਨੇ ਜਿਹੜਾ ਵਾ ਟੂਰਨਾਮੈਂਟ ਜਿਹੜਾ ਅਨਾਊਂਸਮੈਂਟ ਕੀਤੀ ਆ ਆਪਣੇ ਪਾਲੇ ਉਸਤਾਦ ਜੀ ਹੋਣੀ ਆ, ਤੇ ਨਾਲ ਇੱਧਰ ਲਵਪ੍ਰੀਤ ਵੀਰ ਹੈਗਾ ਵਾ।
ਹੀਰੋ ਉਸਤਾਦ ਹੋਣੀ।
ਤੇ ਸਾਰੀ ਜਾਣਕਾਰੀ ਆਪਾਂ ਲੈਂਦੇ ਹਾਂ ਉਸਤਾਦ ਜੀ ਨਾਲ ਦੇ ਕੋਲੋਂ, ਇਹੋ ਦੱਸਣਗੇ ਵੀ ਕਿਹੜੇ ਕਿਹੜੇ ਤੁਹਾਡੇ ਕਮੇਟੀ ਮੈਂਬਰ ਆ ਤੇ ਕਿਹੜੇ ਕਿਹੜੇ ਐਂਟਰੀ ਕਿੰਨੀ ਆ, ਜੋ ਵੀ ਗੱਲਬਾਤ ਸਾਰੀ ਉਸਤਾਦ ਜੀ ਨਾਲ ਕਰਾਂਗੇ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਹਾਲ ਚਾਲ ਜੋ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ,
ਠੀਕ ਠਾਕ ਜੋ? ਕਿੱਦਾਂ ਚੱਲ ਰਿਹਾ ਸ਼ੌਂਕ ਸ਼ਕਾਰ?
ਬਹੁਤ ਨਜ਼ਾਰੇ ਵਾਲਾ।
ਹਾਂ, ਐਤਕੀ ਤੁਹਾਡੇ ਏਰੀਆ ਵੀ ਜਿਹੜਾ ਵਾ ਸ਼ੌਂਕ ਦੇ ਵਿੱਚ ਆ ਰਿਹਾ ਵਾ, ਸ਼ੀਲਡ ਅਨਾਊਂਸਮੈਂਟ ਹੋਈ ਆ, ਤੇ ਪਹਿਲਾਂ ਤਾਂ ਸਾਨੂੰ ਸ਼ੀਲਡ ਬਾਰੇ ਜਾਣਕਾਰੀ ਦਿਓ ਵੀ ਕਿੰਨੀ ਉਹਦੀ ਐਂਟਰੀ ਆ ਤੇ ਕਿਹੜਾ ਕਿਹੜਾ ਉਹਦੇ ਵਿੱਚ ਏਰੀਆ ਵਾ।
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਸਾਡੀ ਜਿਹੜੀ ਐਂਟਰੀ ਆ ਦੋ ਹਜ਼ਾਰ ਰੁਪਈਆ ਵਾ।
ਅੱਛਾ ਜੀ,
ਜਿਹੜੀ ਇੱਕ ਹੈਗਾ ਗਰਵਾਲੀ ਪਿੰਡ, ਖਾਲਸਾ ਨਗਰ, ਕੋਟ ਮੇਤ ਸਿੰਘ, ਸੰਤ ਬਾਬਾ ਭੂਰੀ ਵਾਲਾ, ਨਹਿਰੋਂ ਪਾਰ, ਉੱਥੋਂ ਤੱਕ ਆ।
ਉੱਥੋਂ ਤੱਕ ਹੈ।
ਹਾਂਜੀ।
ਤੇ ਇੱਧਰ ਨੂੰ ਸੁਲਤਾਨਵਿੰਡ ਪਿੰਡ ਨੂੰ ਜੇ ਆਪਾਂ ਤੁਰ ਪਈਏ ਤੇ ਪਿੰਡ ਵਾਲੀ ਸਾਈਡ ਕਿੱਥੋਂ ਤੱਕ ਲੈਣੀ ਤੁਸੀਂ?
ਨਹੀਂ, ਉੱਧਰ ਦਾ ਨਹੀਂ ਆਪਾਂ ਲਿਆ ਜੀ ਕੋਈ ਵੀ, ਕਿਉਂ ਮੁੰਡਿਆਂ ਨੇ ਸ਼ੌਂਕ ਕੀਤਾ ਨਵਾਂ ਨਵਾਂ।
ਅੱਛਾ, ਉਧਰ ਦਾ ਨਹੀਂ ਏਰੀਆ, ਨਵਾਂ ਨਵਾਂ।
ਪਹਿਲਾਂ ਉਡਾਉਂਦੇ ਸੀ ਗਰਵਾਲੀ ਤੋਂ, ਉਹ ਸਾਡੀਆਂ ਹੈਗੀਆਂ ਸੀ ਉਹਨਾਂ ਦੀਆਂ ਆਪਦੀਆਂ ਹੀ ਦਸ ਛੱਤਾਂ ਸੀ।
ਅੱਛਾ ਜੀ, ਅੱਛਾ ਜੀ,
ਫਿਰ ਗਿਆਰ੍ਹਵਾਂ ਸਾਡਾ ਕੋਠਾ ਆਪਣੀ ਛੱਤ ਆਉਂਦੀ। ਫਿਰ ਅਸੀਂ ਸਲਾਹ ਕੀਤੀ ਆਪਸ ਵਿੱਚ ਦੀ ਅਤੇ ਇਸ ਤਰ੍ਹਾਂ ਦੇ ਸਾਰੀਆਂ ਹੀ ਆਪਣੀਆਂ ਹੋ ਜਾਣੀਆਂ ਅਤੇ ਕਿਹਦੇ ਨਾਲ ਲੜੋਗੇ ਅਤੇ ਕੀ ਵੇਖੋਗੇ, ਉਹਦੇ ਵਿੱਚ ਕੋਈ ਫਾਇਦਾ ਕੋਈ ਨਹੀਂ, ਇਹਦੇ ਨੂੰ ਨਾ ਉਡਾਈਏ ਤਾਂ ਉਹ ਗੱਲ ਬਾਅਦ ਦੀ ਆ।
ਬਿਲਕੁਲ ਸਹੀ ਗੱਲ ਹੈ।
ਫਿਰ ਮੁੜ ਕੇ ਸਾਡਾ ਮਨ ਕੀਤਾ, ਆਪਸ ਦੀ ਸਲਾਹ ਹੋਈ, ਚਲੋ ਜੀ ਆਪਾਂ ਨਹਿਰੋਂ ਪਾਰ 'ਤੇ ਆਪਣੀਆਂ ਛੱਤਾਂ ਹੈਗੀਆਂ, ਕੁਛ ਆਪਣੇ ਚੇਲੇ ਵੀ ਆ, ਕੁਛ ਸਾਡੇ ਸੱਜਣਾਂ ਦੇ ਚੇਲੇ ਵੀ ਆ,
ਇਹ ਜਿਹੜੀ ਨਹਿਰੋਂ ਪਾਰ ਦੀ ਗੱਲ ਕੀਤੀ, ਕਿਹਨੇ ਕੀਤੀ? ਤੁਸੀਂ ਕੀਤੀ?
ਉਹ ਅਸੀਂ ਕੀਤੀ।
ਸਲੂਟ ਹੈ ਜੀ, ਬੜੀ ਵਧੀਆ ਗੱਲ ਹੈ ਵੀ ਨਹਿਰੋਂ ਪਾਰ ਦੀਆਂ ਛੱਤਾਂ ਪਾਰਟੀਆਂ ਵੀ ਹੈਗੀਆਂ ਵਾ, ਹਨਾ, ਭਿੜਨਗੀਆਂ ਆਪਸ 'ਚ ਤੇ ਮਜ਼ਾ ਆਏਗਾ।
ਅਤੇ ਹਾਂਜੀ, ਨਹੀਂ ਭਿੜਨਾ ਚਲੋ ਵੱਖਰੀ ਗੱਲ ਹੈ, ਉਹ ਤਾਂ ਕਿਸਮਤ ਦੀ ਗੱਲ ਹੈ, ਕਬੂਤਰ ਉੱਡਣਾ ਬੰਦੇ ਨੇ ਨਹੀਂ ਉੱਡਣਾ।
ਕਬੂਤਰਾਂ ਦੀ ਗੱਲ ਹੀ ਕਰਨ ਡੇ ਆਪਾਂ, ਹੋਰ ਬੰਦਿਆਂ ਦੀ ਨਹੀਂ, ਕਬੂਤਰਾਂ ਦੀ, ਮਜ਼ਾ ਆਏਗਾ।
ਦੂਜੀ ਗੱਲ, ਸਾਡਾ ਮਨ, ਅਸੀਂ ਮਿਸਤਰੀ ਨੂੰ ਫੋਨ ਕੀਤਾ, ਟਿੰਕੇ ਸਾਧ ਦੇ ਚੇਲੇ ਨੂੰ, ਉਹ ਕਹਿੰਦਾ ਸੰਨੀ ਨੂੰ, ਉਹ ਕਹਿਣ ਲੱਗਾ, ਕਹਿੰਦਾ ਮੇਰੀ ਛੱਤ ਪੱਕੀ ਆ ਅਤੇ
ਅੱਛਾ ਜੀ, ਸੰਨੀ ਵੀਰ ਨੂੰ।
ਹੋਰਨਾਂ ਨੂੰ ਵੀ ਮੈਂ ਕਿਹਾ ਤੂੰ ਕਹਿ ਦੀ ਜਿਹਨੇ ਜਿਹਨੇ ਵੀਰ ਨੇ ਪਾਉਣੀ ਆ ਪਾ ਸਕਦਾ। ਤੇ ਫਿਰ ਮੁੜ ਕੇ ਹੀਰੋ ਉਸਤਾਦ ਨੇ ਸਾਡੇ ਰਾਜੇ ਨੂੰ ਵੀ ਕਿਹਾ, ਭਣੇਵਾਂ ਹੀ ਲੱਗਦਾ ਸਾਡਾ, ਉਹਨੂੰ ਵੀ ਕਿਹਾ, ਉਹਨੇ ਵੀ ਮੁੜ ਕੇ ਫਿਰ ਮੁੜ ਕੇ ਸਹਿਯੋਗ ਦਿੱਤਾ ਪੂਰਾ।
ਅੱਛਾ ਜੀ।
ਕਹਿੰਦੇ ਕੋਈ ਗੱਲ ਨਹੀਂ ਆਪਾਂ ਕਰਾਂਗੇ।
ਫਤੂ ਵੀਰ
ਫੱਤੂ ਉਸਤਾਦ ਨਾਲ ਵੀ ਗੱਲ ਹੋਈ ਆ ਹੀਰੋ ਸਾਹਿਬ ਦੀ, ਉਹਨਾਂ ਨੇ ਮੁੜ ਕੇ ਕਿਹਾ ਨਹੀਂ ਸਾਡੀ ਛੱਤ ਵੀ ਤੁਹਾਨੂੰ ਦਾਂਗੇ। ਚਲੋ ਧੰਨਵਾਦ ਉਹਨਾਂ ਦਾ ਵੀ। ਆਪਾਂ ਸਾਡੇ ਇਸ ਟਾਈਮ 'ਤੇ ਵੀਹ ਕੋਠੇ ਹੋ ਗਏ ਆ,
ਉੱਨੀ ਕੋਠੇ,
ਵੀਹ
ਵੀਹ ਸਾਡੇ ਪੱਕੇ ਆ ਜਿਹੜੇ ਹੋ ਗਏ ਆ।
ਮਤਲਬ ਵੀਹ ਪੱਕੇ ਆ।
ਹਾਂਜੀ, ਸਾਡੀਆਂ ਦੋ ਦੀਆਂ ਐਂਟਰੀਆਂ ਆਉਣ ਵਾਲੀਆਂ, ਬਾਕੀ ਸਾਰਿਆਂ ਦੀ ਆ ਗਈ ਆ, ਬਾਕੀ ਸਾਰਿਆਂ ਦੀ ਉਹ ਵੀ ਆ ਜਾਣਗੀਆਂ।
ਅੱਛਾ, ਬਾਕੀ ਸਾਰਿਆਂ ਦੀਆਂ ਆ ਗਈਆਂ। ਅੱਛਾ, ਜੇ ਛੱਤਾਂ ਮਤਲਬ ਵੀਹ ਤੋਂ ਬਾਈ ਤੇਈ ਹੋਣ, ਜ਼ਿਆਦੀਆਂ ਨਹੀਂ ਕਹਿੰਦੇ ਆਪਾਂ, ਤੀਹ ਤੱਕ ਨਹੀਂ ਖੜਦੇ।
ਨਹੀਂ ਅਸੀਂ
ਕੋਈ ਵਾਰੀ ਹੁੰਦਾ ਕੋਈ ਵੀਰ ਇੱਕ ਅੱਧਾ ਜਾਣਾ, ਯਾਰ ਮੈਨੂੰ ਚੇਤਾ ਨਹੀਂ ਰਿਹਾ ਤੇ ਮੇਰੀ ਛੱਤ ਰਹਿ ਗਈ ਹੈ। ਇੱਕ ਅੱਧੀ ਛੱਤ ਦਾ ਤੁਸੀਂ ਕੋਈ ਹਵਾਲਾ ਦੇ ਦਿਓ, ਥੋੜ੍ਹਾ ਜਿਹਾ ਛੂਟ ਦੇ ਦਿਓ।
ਚਲੋ ਉਹ ਤੇ ਉਹ ਹੀਰੋ ਭਾਈ ਨੂੰ, ਸਾਡੇ ਹੀਰੋ ਸਟਾਰ ਨੂੰ ਫੋਨ ਕਰ ਲੈਣ, ਜੇ ਉਹਨਾਂ ਦਾ ਮਨ ਕਰੂ ਤੇ ਪੈ ਜਾਊਗਾ ਕੋਠਾ, ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਤੁਸੀਂ ਕਰ ਲਿਓ ਉਸਤਾਦ ਜੀ ਨਾਲ ਗੱਲ। ਹੂੰ, ਠੀਕ ਹੈ।
ਐਤਕੀ ਅਸੀਂ ਛੋਟਾ ਜਿਹਾ ਪਰਿਵਾਰ ਆ ਸਾਡਾ, ਐਵੇਂ ਛੋਟਾ ਜਿਹਾ ਪਰਿਵਾਰ ਜਿਹੜਾ ਅਸੀਂ ਚੱਲੇ ਆ ਅੱਗੋਂ।
ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ, ਵਧੀਆ ਵਾ, ਚੰਗਾ ਵਾ, ਤੁਸੀਂ ਪਹਿਲ ਉਧਾਰੀ ਕੀਤੀ ਆ। ਹੀਰੋ ਉਸਤਾਦ ਜੀ ਨੇ ਵੀ ਮਾਣਯੋਗ ਆ, ਉਹਨਾਂ ਨੇ ਵੀ ਪਹਿਲ ਉਧਾਰੀ ਕੀਤੀ ਆ।
ਹਾਂ ਨਹੀਂ ਨਹੀਂ ਆਪਣੀ ਬਹੁਤ ਇੱਜ਼ਤ ਕਰਦੇ ਆ ਜਿੰਨੇ ਵੀ ਮੁੰਡੇ ਗਏ ਵੇ ਕਹੀਏ ਗਰਵਾਲੀ ਵਾਲੇ ਜੋ ਵੀ ਆ।
ਤੇ ਇਹਦੇ ਵਿੱਚ ਜਿਹੜੇ ਮੈਂਬਰ ਆ ਜਿੱਦਾਂ, ਉਹ ਦੱਸ ਦਿਓ ਜੇ ਕਿਸੇ ਨੇ ਐਂਟਰੀ ਮਤਲਬ ਇੱਕ ਅੱਧੀ ਕੋਈ ਕਰਾਉਣੀ ਹੋਈ ਅਗਲੇ ਬੰਨਿਓ ਬਾਈ ਚਾਂਸ, ਜਾਂ ਕੋਈ ਹੋਰ ਕਿਸੇ ਨੇ ਰਾਬਤਾ ਕਰਨਾ ਆ ਤੇ ਉਹ।
ਹਾਂਜੀ, ਵੇਖੋ ਜੀ ਸਾਡੇ ਜਿਹੜੇ ਪੰਜ ਮੈਂਬਰੀ ਆ ਨਾ ਜਿਹੜੀ, ਇੱਕ ਸਮਝ ਲਓ ਹੀਰੋ,
ਅੱਛਾ ਜੀ, ਹੀਰੋ ਉਸਤਾਦ ਜੀ ਹੋਣੀ ਆ ਉਹ?
ਹਾਂਜੀ, ਇੱਕ ਪੰਜ ਮੈਂਬਰੀ ਵਿੱਚ ਨਾਮ ਮੇਰਾ ਲੈ ਲਿਆ ਸੀ ਉਹਨੇ, ਇੱਕ ਭਾਜੀ ਫਲਾਂ ਵਾਲੇ ਆ, ਠੀਕ ਆ, ਇੱਕ ਮੁੰਡਾ ਸਾਡਾ ਗਰਵਾਲੀ ਤੋਂ ਆ, ਰਵੀ ਆ ਉਹਦਾ ਨਾਂ, ਉਹ ਵੀ ਕਾਲੇ ਉਸਤਾਦ ਉਹਨਾਂ ਦੇ ਚੱਲਾ ਵਾ, ਗਾੜੀ ਖਲੀਫਾ ਵੀ ਆ।
ਠੀਕ ਹੈ। ਅੱਛਾ ਜੀ, ਦੋ ਹੋ ਗਏ। ਅੱਛਾ ਜੀ, ਤਿੰਨ। ਰਵੀ, ਠੀਕ ਹੋ ਗਿਆ। ਹਾਂਜੀ ਹਾਂਜੀ, ਉਹਨਾਂ ਦਾ ਜੀ। ਹਾਂਜੀ, ਬਹੁਤ ਵਧੀਆ, ਨਾਈਸ ਦੱਸਣ ਮੁੰਡਾ।
ਦੂਜੀ ਗੱਲ ਇੱਕ ਮੁੰਡਾ ਸਾਡਾ ਨਹਿਰ ਤੋਂ ਆ, ਰਵੀ ਆ ਮੁੰਡਾ ਉਹ ਵੀ, ਉਹਨੂੰ ਨਾਲ ਸਹਿਯੋਗ ਦਿੱਤਾ ਸੀ, ਚਲੋ ਜੀ ਜੇ ਤੁਰਨਗੇ ਤਾਂ ਗਾੜੀ ਤਾਂ ਆਪਾਂ ਗਾਂਹ ਵੀ ਚੱਲਾਂਗੇ, ਜੇ ਨਾ ਚੱਲਣਗੇ ਤਾਂ ਫਿਰ ਆਪਾਂ
ਅੱਛਾ, ਰਵੀ ਹੋ ਗਾਂਹ ਵੀ ਚੱਲਾਂਗੇ। ਨਹੀਂ, ਐਰਕੀ ਤੁਹਾਡਾ ਫਸਟ ਸੀਜ਼ਨ ਆ, ਹੋ ਸਕਦਾ ਵਾ ਐਰਕੀ ਵੀਹ ਛੱਤਾਂ ਵਾ, ਆਉਣ ਵਾਲੇ ਟਾਈਮ ਦੇ ਵਿੱਚ ਜੇ ਵਧੀਆ ਸ਼ੀਲਡ ਪਰਮਾਤਮਾ ਦੀ ਨਾ ਉੱਡਦੀ ਆ, ਗਾਂਹ ਛੱਤਾਂ ਹੋਰ ਵੱਧ ਸਕਦੀਆਂ ਇਹਦੇ ਵਿੱਚ ਆਉਣ ਵਾਲੇ ਟਾਈਮ 'ਚ।
ਹਾਂਜੀ ਨਹੀਂ ਕਰਾਂਗੇ ਕਰਾਂਗੇ, ਐਸੀ ਗੱਲ ਨਹੀਂ ਕੋਈ ਵੀ।
ਆਹੋ, ਕਿਉਂਕਿ ਤੁਸੀਂ ਮਾਣਯੋਗ ਸੀਨੀਅਰਸ ਹੈਗੇ ਜੋ।
ਜੇ ਅਸੀਂ ਅਸੀਂ ਆਪਣੀ ਦੱਪ ਨੂੰ ਗਾੜੀ ਵਧਾਉਣਾ ਚਾਹੁੰਦੇ ਹਾਂ, ਅਸੀਂ ਪਿੱਛੇ ਨਹੀਂ ਲੈ ਕੇ ਜਾਵਾਂਗੇ ਜਿੰਨਾ ਚਿਰ ਆਪਣੀ ਜ਼ਿੰਦਗੀ ਹੈ।
ਠੀਕ ਹੈ। ਹੂੰ
ਬੜੇ ਜਣਿਆਂ ਨੇ ਕਿਹਾ ਜ਼ੀਰੋ ਹੋ ਗਈ ਆ, ਪਰ ਜ਼ੀਰੋ ਨਹੀਂ ਹੋਣ ਦਾਂਗਾ,
ਐਸਾ ਹੀ ਫਿਰ ਡਾਉਣ ਲੱਗੇ ਫਿਰ।
ਮਰ ਜਾਵਾਂਗਾ ਆਪਣੀ ਜਿੰਨੀ ਵੀ ਦਫਾ ਸਾਡੀ ਆ ਨਾ, ਚਲੋ ਸਾਡੇ ਨਾਲ ਭਾਵੇਂ ਜੋ ਮਰਜ਼ੀ ਕੋਈ ਕਰਦਾ ਰਹੇ ਵੱਖਰੀ ਗੱਲ ਆ, ਅਸੀਂ ਨਹੀਂ ਕਰਾਂਗੇ ਕਿਸੇ ਨਾਲ।
ਹੂੰ ਹੂੰ ਚਲੋ ਉਹ ਤੇ ਤੁਹਾਡੀ ਪਾਰਟੀ ਦਾ ਕੋਈ ਅੰਦਰੂਨੀ ਹੋਊਗਾ ਕੋਈ।
ਉਹਦੇ ਉਹ ਗੱਲ ਉਹ ਨਹੀਂ, ਉਹ ਗੱਲਾਂ ਨਹੀਂ ਹੈਗੀਆਂ, ਅਸੀਂ ਉਹਨਾਂ ਕਿਸੇ ਦੇ ਨਹੀਂ ਕੋਈ ਗੱਲ ਕਰਦੇ, ਅਸੀਂ ਉਹਨਾਂ ਦਾ ਨਾਂ ਪੂਰਾ ਚਮਕਾਵਾਂਗੇ।
ਆਹੋ। ਹੂੰ ਚਮਕਾਉਣਾ ਤੁਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਉਣਾ ਵੀ ਅਸੀਂ ਐਂਡ ਤੱਕ ਵੀ ਉਹਨਾਂ ਦੇ ਨਾਲ ਆ ਤੇ ਨਾਲ ਹੀ ਰਹਿਣਾ ਵਾ।
ਬੋਲ ਹਾਂਜੀ ਹਾਂਜੀ, ਜੇ ਅਸੀਂ ਉਸਤਾਦੀ ਦੀ ਪੱਗ ਲਈ ਹੈ ਨਾ, ਕਿ ਉਸਤਾਦ ਨੇ ਦਿੱਤੀ ਸਾਡੇ ਨੇ, ਵਿਜੇ ਸਾਰ ਦੀ ਮੇਰੇ ਕੋਲ ਪੱਗ ਆ। ਅਸੀਂ ਉਹ ਹੋਟਲ ਵਾਲੇ, ਉਹਨਾਂ ਦਾ ਨਾਂ ਪੱਕਾ ਮੈਂ ਰੋਸ਼ਨ ਕਰੂੰਗਾ, ਜੋ ਮਰਜ਼ੀ ਹੋਵੇ।
ਵੀ ਇਹ ਉਸਤਾਦ ਜੀ ਹੋਟਲ ਵਾਲੇ? ਠੀਕ ਹੈ, ਠੀਕ। ਨਹੀਂ, ਅੱਗੇ ਵੀ ਤੁਸੀਂ ਬੜਾ ਵਧੀਆ ਸ਼ੌਕ ਕਰਦੇ ਜੋ, ਘਰੋਂ ਵੀ ਕਰਦੇ ਜੋ, ਹੁਣ ਤੇ ਸੁੱਖ ਨਾਲ ਦੁਕਾਨ ਤੇ ਵੀ ਆ ਉੱਤੇ।
ਚਲੋ ਉਹ ਤੇ ਨਹੀਂ ਯਾਰ, ਕੀ ਆਪਾਂ ਦੁਕਾਨ ਤੋਂ ਡਾਵਾਂਗੇ, ਦੁਕਾਨ ਤੋਂ ਕਰਾਂਗੇ, ਨਜ਼ਾਰਾ ਪੂਰਾ ਲਾਂਗੇ, ਲੋਕਾਂ ਨੂੰ ਵੀ ਆਪਣੇ ਵੀਰਾਂ ਨੂੰ ਵੀ ਦਵਾਵਾਂਗੇ, ਐਸੀ ਗੱਲ ਨਹੀਂ।
ਦੁਕਾਨ ਤੋਂ ਹੀ ਸ਼ੌਕ ਕਰੋਗੇ ਉੱਤੋਂ। ਠੀਕ ਹੈ ਜੀ, ਦੇਵਾਂਗੇ, ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਜਿਹੜੇ ਆਪਣੇ ਉਸਤਾਦ ਜੀ ਕਬੂਤਰ ਡਾਉਣੇ ਆਪਾਂ, ਕਿੰਨੇ ਕਬੂਤਰ ਆ ਤੇ ਉਹਦੇ ਵਿੱਚ ਮਤਲਬ ਦੇਸੀ ਆ ਕਿ ਮਲਵਈ ਆ, ਉਹਦੀ ਵੀ ਜਾਣਕਾਰੀ ਦੇ ਦਿਓ।
ਹਾਂਜੀ, ਵੇਖੋ ਜੀ, ਸਾਡੇ ਦੇ ਸਾਰੇ ਦੇਸੀ ਕਬੂਤਰ ਪਾਏ ਜਾਣਗੇ, ਕੋਈ ਮਲਵਈ ਨਹੀਂ ਪਾਊਗਾ।
ਕਿੰਨੇ ਕਬੂਤਰ ਜੋ?
ਸੱਤਾਂ ਕਬੂਤਰ, ਸੱਤ ਦੇ ਸੱਤ ਹੀ ਦੇਸੀ ਪਵਾਉਂਗਾ।
ਅੱਛਾ ਅੱਛਾ,
ਮਲਵਈ ਜਿਹਦਾ ਵੀ ਹੋਇਆ, ਮੈਂ ਆਪ ਕੋਠੇ ਦੇ ਉੱਤੇ ਆਪ ਜਾਊਂਗਾ, ਚੱਕਰ ਮਾਰੂੰਗਾ।
ਠੀਕ ਹੈ ਜੀ।
ਲੋਕੀ ਕਹਿੰਦੇ ਸਾਨੂੰ ਪਛਾਣ ਨਹੀਂ ਹੈ, ਜਾਂ ਜਿਹੜੇ ਪਛਾਣ ਵਾਲੇ ਹੈਗੇ ਆ।
ਇੱਕ ਪਹਿਚਾਣ ਤੇ ਵਾਕਈ ਗੱਲ ਆਉਂਦੀ ਵੀ ਯਾਰ ਪਤਾ ਨਹੀਂ ਲੱਗਦਾ ਇਹ ਕ੍ਰਾਸ ਆ ਜਾਂ ਕਿੱਦਾਂ ਵਾ ਜਾਂ ਕੀ ਆ। ਤੁਸੀਂ ਇਸ ਬਰੀਕੀ ਦੇ ਵਿੱਚ ਹੈਗੇ ਜੋ, ਠੀਕ ਹੈ, ਤੁਹਾਨੂੰ ਫੱਟ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਕ੍ਰਾਸ ਆ ਜਾਂ ਨਹੀਂ ਆ ਜਾਂ ਕਿੱਦਾਂ।
ਹੁਣ ਮੈਂ ਕਰੋਸ ਦਾ ਜਿਹੜਾ ਮਤਲਬ ਆ ਨਾ, ਉਹ ਮੈਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸੂੰਗਾ,
ਉਹ ਫੜ ਕੇ ਕਬੂਤਰ ਵੀ ਆਹ ਭਾ ਵੇਖ ਲਾ, ਇਹਦੇ ਵਿੱਚ ਕ੍ਰਾਸ ਹੈਗਾ ਜੀ।
ਫੜਾਂਗਾ ਨਹੀਂ।
ਹਾਂ,
ਜਿਹੜੇ ਖਿਡਾਰੀ ਦੇ ਕੋਠੇ 'ਤੇ ਜਾਵਾਂਗਾ, ਸੱਤੇ ਕਬੂਤਰ ਉਹਨੂੰ ਕਹਾਂਗਾ ਆਪੇ ਚੈੱਕ ਕਰਾ, ਆਪੇ ਚੈੱਕ ਕਰਾ, ਅਸੀਂ ਨਹੀਂ ਜਾਵਾਂਗੇ।
ਆਪੇ ਚੈੱਕ ਕਰਾ।
ਆ ਉਹਦੇ ਕਬੂਤਰ ਨੂੰ ਇੰਜ ਕਰਕੇ ਦੱਬ ਵੀ ਨਹੀਂ ਦਾਂਗੇ।
ਅੱਛਾ ਜੀ, ਅੱਛਾ। ਤੇ ਜੇ ਕਿਸੇ ਵਿੱਚ ਕ੍ਰਾਸ ਤੁਹਾਨੂੰ ਨਜ਼ਰ ਆਉਂਦਾ ਵਾ, ਫਿਰ ਤੁਸੀਂ ਉਹ ਕੱਢੋਗੇ ਉਸੇ ਵੇਲੇ?
ਹੂੰ ਜੇ ਸਾਡੀ ਨੌਲੇਜ 'ਚ ਕਰੋਸ ਹੋਊਗਾ, ਆਪਾਂ ਉਸੇ ਟਾਈਮ ਕਰਨਾ ਬਾਹਰ ਕੱਢ ਦਾਂਗੇ, ਭਾਵੇਂ ਕੋਈ ਸਾਡਾ ਆਪਣੇ ਸੱਜਣ ਹੋਵੇ ਤੇ ਭਾਵੇਂ ਕੋਈ ਹੋਵੇ।
ਇਹ ਬਾਹਰ ਕੱਢ ਦੇ। ਜਿਹੜਾ ਮਰਜ਼ੀ ਰੇ, ਸਾਰਿਆਂ ਦੇ ਰੂਲ ਤੇ ਫਿਰ ਇੱਕ ਬਰਾਬਰ ਹੀ ਆ।
ਹੁਣ ਮੇਰੀ ਛੱਤ ਤੇ ਕਬੂਤਰ ਹੈਗੇ ਆ, ਅੱਜ ਤੁਹਾਨੂੰ ਮੈਂ ਦਰਸ਼ਨ ਜ਼ਰੂਰ ਕਰਾਊਂਗਾ।
ਹਾਂਜੀ,
ਪੱਕੇ ਮੇਰੇ ਦੇਸੀ ਆ, ਦੇਸੀ ਆ, ਪੌਣੇ ਦੇਸੀ ਆ।
ਦੇਸੀ ਆ। ਹੂੰ ਹੂੰ।
ਜੇ ਆਪਣੀ ਸ਼ਰਟ ਦੇ ਵਿੱਚ ਅਸੀਂ ਮਲਵਈ ਪਾਲੇ ਤੇ ਸਾਡਾ ਫਾਇਦਾ ਕੋਈ ਨਹੀਂ।
ਅੱਛਾ ਪਾਲੇ ਉਸਤਾਦ ਜੀ, ਉੱਦਾਂ ਤੁਹਾਡਾ ਕੋਠਾ ਜਿਹੜਾ ਵਾ, ਇੱਕ ਤੇ ਤੁਸੀਂ ਸ਼ੀਲਡ ਜਿਹੜੀ ਇਹ ਕਰਵਾ ਰਹੇ ਜੋ, ਇੱਕ ਤੇ ਤੁਹਾਡਾ ਚਲੋ ਇਹ ਮਤਲਬ ਜਾਣਕਾਰੀ ਤੁਸੀਂ ਦੇ ਦਿੱਤੀ ਹਨਾ, ਤੇ ਇਹਦੇ ਵਿੱਚ ਪੰਜ ਮੈਂਬਰੀ ਬਾਰੇ ਵੀ ਗੱਲ ਹੋ ਗਈ ਆਪਣੀ ਸਾਰੀ, ਕਬੂਤਰਾਂ ਦੀ ਵੀ ਗੱਲ ਹੋ ਗਈ ਵੀ ਦੇਸੀ ਪੈਣੇ ਆ।
ਹਾਂਜੀ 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 ਹਾਂਜੀ।
ਅੱਛਾ, ਇਸ ਤੋਂ ਲਹਿਦਾ ਮਤਲਬ ਤੁਸੀਂ ਕਿਸੇ ਹੋਰ ਸ਼ੀਲਡ ਦੇ ਵਿੱਚ ਐਂਟਰੀ ਕਰਵਾਈ ਆ?
ਹਜੇ ਐਂਟਰੀ ਸਾਡੀ ਹੈਗੀ ਆ ਰਾਜੇ ਦੀ ਆ, ਰਾਜੇ ਹੋਣਾ ਮੁੰਡਿਆਂ ਨੇ ਉਡਾਈ ਆ। ਉਹ ਸੇਠੀ ਸਾਧ ਪੂਰਾ ਹੋ ਗਿਆ ਸੀ, ਉਹ ਦੂਜਾ ਐਤਵਾਰ ਵਿੱਚ ਆ।
ਹਾਂਜੀ ਹਾਂਜੀ, ਉਹ ਪੰਜਵੇਂ ਐਤਵਾਰ ਗਈ ਆ ਉਹ।
ਉਹ ਇਹ ਵੀ ਪੰਜਵੇਂ ਐਤਵਾਰ ਹੀ ਆ, ਇਕੱਠੀਆਂ ਹੀ ਉਸੇ ਦਿਨ ਦੀਆਂ ਹੀ ਆ।
ਇਹ ਵੀ ਉਦਣ ਇਕੱਠੀਆਂ ਹੀ ਆ? ਅੱਛਾ ਅੱਛਾ
ਕਿਉਂ ਮੇਰਾ ਕੋਠਾ ਜਿਹੜਾ ਸੀ ਨਾ, ਉਦੋਂ ਰਾਜੇ ਹੋਣਾ ਨੇ ਕਿਹਾ ਸੀ ਨਹੀਂ ਮਾਨੀ ਮੰਮਾ ਜੀ ਤੁਹਾਡਾ ਕੋਠਾ ਜ਼ਰੂਰ ਲੈਣਾ ਪੰਜਵੇਂ ਐਤਵਾਰ ਦਾ।
ਅੱਛਾ।
ਫਿਰ ਅਸੀਂ ਸਾਰੀ ਸਲਾਹ ਕਰਕੇ ਨਾ ਪੰਜਵੇਂ ਐਤਵਾਰ ਦੀ ਇਹ ਵੀ ਰੱਖੀ ਆ।
ਲਓ ਜੀ, ਇਹ ਤੇ ਫਿਰ ਸਾਰੀ ਗੱਲ ਹੀ ਵਧੀਆ ਹੋ ਗਈ, ਨਾਲੇ ਤੁਹਾਡੇ ਮੁਨਸਬ ਸੈੱਟ ਹੋ ਜਾਣਗੇ ਹਨਾ।
ਹਾਂਜੀ ਹਾਂਜੀ
ਪੰਜਵੇਂ ਐਤਵਾਰ ਹੀ ਉਹਨਾਂ ਦੀ ਆ ਤੇ ਉਹਨਾਂ ਦੇ ਵੀ ਬੜੇ ਸੋਹਣੇ ਹੀ ਨਾਮ ਹੈਗੇ ਆ ਹਨਾ, ਤੇ ਤੁਹਾਡੇ ਵੀ ਚਲੋ ਦੋ ਹਜ਼ਾਰ ਰੁਪਈਆ ਐਂਟਰੀ ਆ ਹਨਾ, ਇਨਾਮ ਇੱਧਰ ਵੀ ਹੋਰ ਵਧੀਆ ਹੋ ਜਾਣਗੇ।
ਹਾਂਜੀ ਹਾਂਜੀ।
ਕੁਛ ਆ ਵੀਰ ਹੁਣੀ ਬੈਠੇ ਲਾਗੇ, ਇਹਨਾਂ ਨੇ ਵੀ ਕੋਈ ਨਾਮ ਅਨਾਉਂਸ ਕਰਨਾ ਵਾ ਨਾ, ਚਲੋ ਇਹ ਵੀ ਨਾਲ ਲੱਗਦੇ ਹੱਥ ਹੋ ਜਾਊਗਾ ਜੋ ਵੀ ਆ।
ਵੇਖੋ ਜੀ, ਸਾਡਾ ਜਿਹੜਾ ਲੋਸ ਹੋਇਆ ਨਾ, ਮੈਂ ਮੇਰੇ ਬੇਟੇ ਨੇ ਮੈਨੂੰ ਉਹਨਾਂ ਨੂੰ ਕਹਿ ਦਿੱਤਾ ਵਾ, ਅਸੀਂ ਦੋ ਕੱਪ ਦਾਂਗੇ, ਜਿਹਦਾ ਹਿੱਟ ਮਾਰੂਗਾ ਕਬੂਤਰ ਉਹਨੂੰ ਦਾਂਗੇ, ਜਿਹਦਾ ਬੱਚਾ ਉੱਡ ਕੇ ਬਹੇਗਾ ਉਹਨੂੰ ਦਾਂਗੇ।
ਅੱਛਾ ਜੀ, ਅੱਛਾ ਜੀ, ਹਾਂ, ਅੱਛਾ ਜੀ, ਬੱਚੇ ਨੂੰ ਤੇ ਵੱਡੇ ਕਬੂਤਰ ਨੂੰ ਹਿੱਟ ਮਾਰੇਗਾ ਜਿਹੜਾ।
ਵੱਡੇ ਕੋ ਹਿੱਟ ਮਾਰੇਗਾ ਜਿਹੜਾ, ਉਹ ਸਾਡੇ ਵੱਲੋਂ ਹੋਏਗਾ।
ਠੀਕ ਹੈ।
ਫਿਰ ਹੋਰ ਮੇਰੇ ਵੀਰਾਂ ਨੇ ਬੜਿਆਂ ਸਾਰਿਆਂ ਨੇ ਕਿਹਾ ਵਾ ਸਾਡੇ ਇੰਨੇ ਪੈਸੇ ਅਸੀਂ ਇਸ ਤਰ੍ਹਾਂ ਕਰਕੇ ਦੇਵਾਂਗੇ।
ਅੱਛਾ ਜੀ। ਵੀ ਸਪੋਰਟ ਤੁਹਾਨੂੰ ਮਿਲ ਰਹੀ ਆ?
ਸਪੋਰਟ ਸਾਰਿਆਂ ਨੇ ਦਿੱਤੀ ਆ।
ਦਿੱਤੀ ਹੈ।
ਤੇ ਉਹਦਾ ਕਹਿਣ ਦਾ ਮਤਲਬ ਕਿੰਨੇ ਕਿੰਨੇ ਕਿਹਾ ਸੀ ਭਲਾ ਇੱਕ?
ਆਰ ਐਸ ਟਾਵਰ ਵਾਲੇ।
ਤੇ ਇਹ ਜੀ ਗੱਲ ਸਾਰੀ ਸ਼ੀਲਡ ਬਾਰੇ ਉਸਤਾਦ ਜੀ ਨਾਲ ਕਰ ਲਈ ਆ, ਤੇ ਨਾਲ ਹੀ ਅਸੀਂ ਗੱਲ ਕਰਨੀ ਸੀ ਆਪਣੇ ਬੜੇ ਮਾਨਯੋਗ ਸੀਨੀਅਰਸ ਹੀਰੋ ਉਸਤਾਦ ਜੀ ਨਾਲ, ਉਹਨਾਂ ਨਾਲ ਕੋਈ ਟਾਈਮ ਦੀ ਵਜ੍ਹਾ ਕਰਕੇ ਨਹੀਂ ਹੋ ਸਕੀ ਗੱਲ, ਤੇ ਪਾਲੇ ਉਸਤਾਦ ਜੀ ਨਾਲ ਨੇ ਸਾਰੀ ਗੱਲ ਦੱਸਤੀ ਆ।
ਹਾਂਜੀ, ਨਹੀਂ ਉਹ ਆਪਣੇ ਕੰਮ ਤੇ ਹੈਗੇ ਆ। ਉਹ
ਨਾਲ ਲਵਪ੍ਰੀਤ ਵੀਰ ਜੀ ਹੁਣੀ ਆ, ਇਹਨਾਂ ਨਾਲ ਵੀ ਥੋੜ੍ਹੀ ਕਰਦੇ ਆ ਗੱਲ। ਹਾਂਜੀ ਲਵਪ੍ਰੀਤ ਵੀਰ ਜੀ, ਕੀ ਹਾਲ ਜੀ?
ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੋ?
ਵਧੀਆ ਵਧੀਆ ਚੱਲਣ ਪੂਰੀ
ਕਿੱਦਾਂ ਸ਼ੌਂਕ ਫਿਰ? ਤਿਆਰੀ ਪੂਰੀ ਤੇ ਵਧੀਆ ਉੱਡੇਗੀ ਸ਼ੀਲਡ?
ਸ਼ੀਲਡ ਪੂਰੀ ਵਧੀਆ ਦਵਾਵਾਂਗੇ ਭਾਜੀ ਆਪਾਂ। ਨਾਲੇ ਆਪਣੇ ਜਿਹੜੇ ਪੰਜ ਮੈਂਬਰੀ ਕਮੇਟੀ ਆ, ਸਾਰੇ ਵੀਰ ਪੂਰਾ ਸਹਿਯੋਗ ਕੀਤਾ ਆਪਣੇ ਨਾਲ ਉਹਨਾਂ ਨੇ, ਪੂਰੀ ਦਵਾਵਾਂਗੇ।
ਅੱਛਾ, ਵੀ ਜਿੱਦਾਂ ਸੰਯੋਗ ਮਤਲਬ ਵੀ ਆ ਕੋਈ ਵੀ ਆ ਆਪਣਾ ਖਰਚਾ ਕੋਲੋਂ ਵੀ ਉਹ ਲਾਉਣਗੇ ਆ।
ਹਾਂਜੀ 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 ਹਾਂਜੀ, ਸਹੀ ਗੱਲ।
ਠੀਕ ਹੋ ਗਿਆ, ਲੋੜ ਪਊਗੀ ਤੇ ਕਰਾਂਗੇ।
ਕਹਿਣ ਦਾ ਮਤਲਬ ਲੋੜ ਪਊਗੀ ਤੇ ਕਰਾਂਗੇ। ਪਹਿਲੀ ਗੱਲ ਤੇ ਮਹਾਰਾਜ ਖੁੱਲ੍ਹਾ ਕੰਮ ਹੀ ਕਰਦਾ ਵਾ, ਤੁਹਾਨੂੰ ਵੀ ਪਤਾ ਵਾ।
ਕਰਦਾ ਨਹੀਂ ਨਹੀਂ, ਬਿਲਕੁਲ ਬਿਲਕੁਲ, ਆਹੋ ਜਿੱਥੇ ਕਿਤੇ ਲੋੜ ਪਊਗੀ ਤੇ ਕਰਾਂਗੇ ਵੀ, ਆਹੋ ਕਰਾਂਗੇ ਵੀ ਬਿਲਕੁਲ ਜੀ।
ਤੇ ਕਰਾਂਗੇ ਭਾਜੀ। ਉਹਦਾ ਭਾਜੀ ਪਹਿਲੇ ਦਿਨ ਹੀ ਸੋਚਿਆ ਸੀ ਅਸੀਂ ਤੇ ਅਸੀਂ ਉਸਤਾਦ ਤੁਹਾਨੂੰ ਕਿਹਾ ਸੀ ਕਿ ਜਿੱਥੇ ਲੋੜ ਪਊਗੀ ਕੋਈ ਗੱਲ ਨਹੀਂ, ਤੁਹਾਡੇ ਨਾਲ ਖੜੇ ਆਪਾਂ।
ਆਹ ਤੇ ਅੱਛਾ ਜੀ, ਬੜੀ ਗੱਲ ਆ ਜੀ, ਨਾਲ ਖਲੋਣਾ ਸਪੋਰਟ ਕਰਨੀ ਬੜੀ ਤਗੜੀ ਗੱਲ ਆ।
ਜਿਹੜੀ ਇਹ ਸ਼ੀਲਡ ਆਪਾਂ ਕੀਤੀ ਸੀ ਨਾ, ਇਹ ਇਹ ਬੱਬੂ ਉਸਤਾਦ ਹੁਣੀ ਆਪਣੇ ਕੋਲ ਆਏ ਸੀ ਤੇ ਆਪਣੀ ਮੀਟਿੰਗ ਹੋਈ, ਜਿਹੜੇ ਚੇਅਰਮੈਨ ਸਾਹਿਬ, ਉਹ ਪੰਜ ਮੈਂਬਰੀ ਕਮੇਟੀ ਬਣਾ ਕੇ ਗਏ ਸੀ ਆਪਣੀ।
ਅੱਛਾ ਜੀ, ਠੀਕ ਹੈ ਜੀ, ਚੇਅਰਮੈਨ ਸਾਹਿਬ ਬੜੀ ਵਧੀਆ ਗੱਲ ਹੈ ਜੀ, ਉਹਨਾਂ ਦੀ ਨਿਗਰਾਨੀ ਹੇਠ ਸਾਰਾ ਕੁਛ।
ਜਿਸ ਦਿਨ ਅਸੀਂ ਬੈਠੇ ਆ ਨਾ ਪਾਰਕ ਦੇ ਵਿੱਚ ਸਾਰੇ ਜਾਣੇ, ਬੱਬੂ ਸਾਹਿਬ ਨੂੰ ਸੱਦਿਆ ਸੀ ਅਸੀਂ, ਨਾਲ ਐਸ ਆਰ ਟਾਵਰ ਵਾਲਾ ਮੁੰਡਾ ਸੀ ਨਾਲ
ਹਾਂਜੀ,
ਰੋਹਿਤ ਸਾਹਿਬ
ਰੋਹਿਤ, ਉਹ ਵੀ ਨਾਲ ਸੀ, ਸਾਹਿਬ ਉਹਨਾਂ ਦੇ ਨਾਲ ਆਇਆ ਸੀ।
ਰੋਈ ਸਾਈ। ਹੂੰ
ਅਸੀਂ ਜਦੋਂ ਵੀ ਜਿਹੜਾ ਵੀ ਕੰਮ ਕਰਾਂਗੇ ਨਾ, ਬੱਬੂ ਸਾਹਿਬ ਨੂੰ ਜ਼ਰੂਰ ਆਵਾਜ਼ ਦੇਵਾਂਗੇ। ਪਹਿਲੀ ਗੱਲ ਜਿੱਦਣ ਸਾਡੀ ਮੀਟਿੰਗ ਹੋਣੀ ਨਾ, ਆਪਸ ਵਿੱਚ ਹੀ ਬਹਿ ਕੇ ਬੱਬੂ ਸਾਹਿਬ ਨੂੰ ਜ਼ਰੂਰ ਸੱਦਾਂਗੇ।
ਹੂੰ
ਸਾਡੇ ਗੁਰਿੰਦਰ ਸਾਹਿਬ ਹੋਣਾਂ ਨੇ ਕਿਹਾ ਸੀ ਬੱਬੂ ਸਾਹਿਬ ਨੂੰ ਜ਼ਰੂਰ ਨਾਲ ਲੈ ਕੇ ਤੁਰਿਓ, ਉਹਦੀ ਪਿੱਠ ਨਾ ਛੱਡਿਓ, ਅਸੀਂ ਛੱਡਾਂਗੇ ਨਹੀਂ, ਸਾਡਾ ਨਾ ਕੋਈ ਮੋਢਾ ਛੱਡੇ, ਅਸੀਂ ਅਗਲੇ ਦੀ ਮੋਢੇ ਨਹੀਂ ਛੱਡਾਂਗੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਆ ਬਿਲਕੁਲ। ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਸਰਦਾਰ ਗੁਰਵਿੰਦਰ ਸਿੰਘ ਜੀ ਡੀ ਐਸ ਪੀ ਸਾਹਿਬ ਉਸਤਾਦ ਜੀ ਹੋਣੀ ਆ, ਤੇ ਉਹਨਾਂ ਨੇ ਉਦੋਂ ਉੱਥੇ ਮੀਟਿੰਗ ਵੀ ਕੀਤੀ ਸੀ, ਤੁਸੀਂ ਵੀ ਉੱਥੇ ਪੁੱਜੇ ਸੀ, ਸਾਰੀ ਗੱਲ ਹੋਈ ਸੀ।
ਸਾਰੇ ਗਏ ਆ, ਸਾਡੇ ਨਾਲ ਗੱਲਾਂ ਹੋਈਆਂ।
ਆਹੋ, ਤੇ ਉਹ ਨਾਲ ਆ ਜੀ ਉਹਨਾਂ ਦਾ ਸਪੋਰਟ, ਉਹਨਾਂ ਦਾ ਹੱਥ ਸਾਰਾ ਕੁਛ ਨਾਲ ਹੈਗਾ ਵਾ। ਤੇ ਬਾਕੀ ਜੀ ਆ ਸ਼ੀਲਡ ਦੀ ਜਾਣਕਾਰੀ ਜਿਹੜੀ ਆ ਤੁਹਾਨੂੰ ਪ੍ਰੋਪਰ ਜਿਹੜੀ ਆ YouTube 'ਤੇ ਅੱਜ ਰਾਤ ਨੂੰ ਵੀਡੀਓ ਇਹ ਅਪਲੋਡ ਹੋ ਜਾਏਗੀ, ਤੇ ਸੈਕਿੰਡ ਪਾਰਟ ਆਪਾਂ ਬਣਾਵਾਂਗੇ ਜਿਹੜੇ ਉੱਤੇ ਕਬੂਤਰ ਆ। ਤੇ ਮੇਰੇ ਹਿਸਾਬ ਨਾਲ ਸਾਲ ਪਹਿਲਾਂ ਬਣਾਈ ਸੀ ਵੀਡੀਓ, ਆਹੋ ਸਾਲ ਤੋਂ ਵੀ ਉੱਤੇ ਹੋ ਗਿਆ ਹੋਣਾ ਵਾ।
ਉਹ ਘਰ ਦੀ ਘਰ ਦੀ ਸੀ।
ਉਹ ਘਰ ਦੀ ਬਣਾਈ ਸੀ, ਤੇ ਅੱਜ ਆਪਾਂ ਇੱਥੇ ਛੱਤ ਦੇ ਉੱਤੇ ਜਿਹੜੇ ਕਬੂਤਰ ਆ, ਠੀਕ ਹੈ ਜੀ, ਅੱਜ ਉਹਨਾਂ ਦੀ ਸੈਕਿੰਡ ਪਾਰਟ ਦੇ ਵਿੱਚ ਤੁਹਾਨੂੰ ਸ਼ੌਂਕ ਕਰਾਵਾਂਗੇ। ਕੁਝ ਦੇਸੀ ਕਬੂਤਰਾਂ ਦਾ, ਕੁਝ ਮਲਵਈ ਦਾ ਮਿਕਸ ਜਿਹਾ ਸ਼ੌਂਕ ਕਰਾਵਾਂਗੇ ਤੁਹਾਨੂੰ ਆਪਾਂ, ਠੀਕ ਹੈ ਜੀ। ਤੇ ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ।
ਸਮਾਨ ਤੋਂ ਹੋ ਯਾਰ।
ਧੰਨਵਾਦ ਸਭ ਵੀਰਾਂ ਦਾ ਜੀ।